ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਿੱਖ ਧਰਮ ਦੀ ਮਰਿਆਦਾ ਨੂੰ ਠੇਸ ਪਹੁੰਚਾਉਂਦੀ ਹਰਿਆਣਾ ਪ੍ਰਦੇਸ਼ ਦੇ ਵਿੱਚੋਂ ਇੱਕ ਖਬਰ ਸਾਹਮਣੇ ਆਈ ਆ। ਫਤਿਹਾਬਾਦ ਜ਼ਿਲ੍ਹਾ ਦੇ ਅਧੀਨ ਆਉਂਦਾ ਪਿੰਡ ਅਲੀ ਸਾਦਰ, ਉੱਥੇ ਕੋਈ ਧਾਰਮਿਕ ਪ੍ਰੋਗਰਾਮ ਸੰਗਤਾਂ ਵੱਲੋਂ ਕਰਵਾਇਆ ਗਿਆ, ਜਿਹਦੇ ਵਿੱਚ ਨਗਰ ਕੀਰਤਨ ਸੰਗਤਾਂ ਵੱਲੋਂ ਕੱਢਿਆ ਗਿਆ ਤੇ ਨਗਰ ਕੀਰਤਨ ਦੇ ਵਿੱਚ ਪੰਜ ਪਿਆਰੇ ਅਕਸਰ ਸਜਾਏ ਜਾਂਦੇ ਨੇ ਜੀ। ਤੇ ਉਸ ਪਿੰਡ ਦੀ ਸੰਗਤ ਵੱਲੋਂ, ਉਸ ਪ੍ਰੋਗਰਾਮ ਦੇ ਪ੍ਰਬੰਧਕਾਂ ਵੱਲੋਂ ਏਡੀ ਵੱਡੀ ਕੁਤਾਹੀ ਕੀਤੀ ਗਈ ਕਿ ਜਿਹੜੇ ਪੰਜ ਪਿਆਰੇ ਨੇ ਉਹ ਬਿਲਕੁਲ ਹੀ ਘੋਨੇ ਮੋਨੇ ਸਜਾਏ ਗਏ ਜੀ। ਸਾਰਿਆਂ ਦੇ ਹੀ ਸਿਰਾਂ 'ਤੇ ਕੇਸ ਨਹੀਂ ਤੇ ਮੂੰਹ 'ਤੇ ਦਾੜ੍ਹੇ ਨਹੀਂ। ਪੰਜਾਂ ਦੇ ਪੰਜੇ ਹੀ ਪਿਆਰੇ ਜਿਹੜੇ ਉਹਨਾਂ ਨੇ ਘੋਨੇ ਮੋਨੇ ਤਿਆਰ ਕੀਤੇ ਜੀ, ਘੋਨੇ ਮੋਨੇ ਪਿਆਰੇ ਸਜਾਏ ਗਏ। ਉਹਨਾਂ ਦੇ ਗਲਾਂ ਦੇ ਵਿੱਚ ਸਿਰੋਪਾਓ ਵੀ ਪਾਏ ਗਏ। ਤੇ ਮੈਂ ਸਮਝਦਾ ਕਿ ਬਹੁਤ ਵੱਡੀ ਇਹ ਕੁਤਾਹੀ ਆ ਪ੍ਰਬੰਧਕਾਂ ਵੱਲੋਂ, ਕਿਉਂਕਿ ਪੰਜ ਪਿਆਰੇ ਹਮੇਸ਼ਾ ਹੀ ਸਾਬਤ ਸੂਰਤ ਹੁੰਦੇ ਨੇ, ਅੰਮ੍ਰਿਤਧਾਰੀ ਹੁੰਦੇ ਨੇ। ਤੇ ਇੱਥੇ ਮੈਂ ਇੱਕ ਗੱਲ ਕਰ ਦਿਆਂ, ਜੇਕਰ ਕੋਈ ਨਾਨ ਸਿੱਖ ਵਿਅਕਤੀ ਜਾਂ ਕੋਈ ਸੰਸਥਾ ਇੱਦਾਂ ਦਾ ਕੁਛ ਕਰਦੀ ਆ, ਤੇ ਮੈਂ ਸਮਝਦਾ ਕਿ ਉੱਥੇ ਆਪਾਂ ਸਾਰੇ ਹੀ ਸਮਝ ਸਕਦੇ ਹਾਂ ਕਿ ਉਹ ਸਿੱਖ ਧਰਮ ਦੀਆਂ ਕਿਤੇ ਨਾ ਕਿਤੇ ਰਹਿਤ ਮਰਿਆਦਾਵਾਂ ਤੋਂ ਜਾਣੂ ਨਹੀਂ ਹੁੰਦੇ। ਉਹ ਗੱਲ ਕਿਤੇ ਨਾ ਕਿਤੇ ਆ ਕੇ ਖਲੋ ਜਾਂਦੀ ਆ। ਪਰ ਇਹ ਲੋਕ ਚਾਰ ਚੁਫੇਰੇ ਸਿੱਖ ਸੰਗਤਾਂ ਨੇ, ਪ੍ਰਬੰਧਕ ਨੇ, ਸਿਆਣੇ ਬਿਆਣੇ ਲੋਕ ਵੀ ਨੇ, ਪਰ ਕਿਸੇ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਆਹ ਤਸਵੀਰ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਵੇਖ ਸਕਦੇ ਜੇ ਕਿ ਇਹ ਜਿਹੜੇ ਪੰਜ ਪਿਆਰੇ ਸਜਾਏ ਗਏ ਨੇ, ਇਹ ਕਿੱਦਾਂ ਦੇ ਨੇ, ਇਹ ਲਾਇਕ ਹੈਗੇ ਨੇ, ਇਹ ਕਾਬਲੀਅਤ ਹੈਗੀ ਇਹਨਾਂ ਦੇ ਵਿੱਚ? ਸਿਰੋਂ ਵੀ ਮੋਨੇ ਤੇ ਮੂੰਹਾਂ ਤੇ ਦਾੜ੍ਹੀਆਂ ਵੀ ਹੈ ਨਹੀਂ। ਕੀ ਇਹ ਬੇਅਦਬੀ ਨਹੀਂ ਗੀ? ਸਿੱਧੀ ਸਿੱਧੀ ਬੇਅਦਬੀ ਹੈ ਜੀ। ਤੇ ਜੇਕਰ ਇੱਥੇ ਕਿਸੇ ਮਾਤੜ ਵੱਲੋਂ, ਗਰੀਬ ਸਿੱਖਾਂ ਵੱਲੋਂ ਕੁਝ ਇੱਦਾਂ ਦਾ ਕੀਤਾ ਜਾਂਦਾ ਤੇ ਹੁਣ ਤੱਕ ਪਰਲੋ ਆ ਜਾਣੀ ਸੀ।
ਸ਼ਾਇਦ ਧੌਣਾਂ ਵੀ ਲੱਥ ਜਾਂਦੀਆਂ। ਤੇ ਇੱਧਰ ਇਹ ਕਿੱਡੇ ਬੇਖੌਫ ਨੇ ਲੋਕ, ਰਤਾ ਗੁਰੂ ਘਰ ਦਾ ਇਹਨਾਂ ਨੂੰ ਖੌਫ ਨਹੀਂ ਹੈਗਾ, ਕੋਈ ਭੈ ਨਹੀਂ ਹੈਗਾ, ਕੋਈ ਮਰਿਆਦਾ ਦਾ ਧਿਆਨ ਨਹੀਂ ਰੱਖਿਆ ਗਿਆ, ਛਿੱਕੇ ਤੇ ਟੰਗ ਕੇ ਗੁਰੂ ਘਰ ਦੀ ਮਰਿਆਦਾ ਨੂੰ। ਤੇ ਘੋਨੇ ਮੋਨੇ ਬੰਦੇ ਪੰਜ ਪਿਆਰੇ ਬਣਾ ਛੱਡੇ ਨੇ। ਕਿੱਧਰ ਨੂੰ ਜਾ ਰਿਹਾ ਸਾਡਾ ਇਹ ਸਿੱਖ ਧਰਮ? ਸਾਡੀਆਂ ਮਰਿਆਦਾਵਾਂ ਜਿਹੜੀਆਂ ਨੇ ਗੁਰੂ ਘਰ ਦੀਆਂ, ਇਹ ਕਿੱਧਰ ਨੂੰ ਜਾ ਰਹੀਆਂ ਨੇ? ਇਹ ਕਿਹੜੇ ਲੋਕ ਨੇ? ਇਹ ਕੀ ਸਾਬਤ ਕਰਨਾ ਚਾਹੁੰਦੇ ਨੇ ਲੋਕ? ਸੋ ਸੰਗਤ ਜੀ, ਤੁਸੀਂ ਖੁਦ ਵੀ ਫੈਸਲਾ ਕਰੋ ਕਿ ਮੈਂ ਜਿਹੜੀਆਂ ਗੱਲਾਂ ਕਹੀਆਂ ਨੇ ਕਿ ਚੰਗੀਆਂ ਨੇ, ਸਹੀ ਨੇ ਜਾਂ ਗਲਤ ਨੇ, ਕਿਉਂਕਿ ਗੁਰੂ ਘਰ ਦੀ ਮਰਿਆਦਾ ਦਾ ਪਾਲਣ ਕਰਨਾ ਹਰ ਇੱਕ ਸਿੱਖ ਦਾ ਜਿਹੜਾ ਉਹ ਫਰਜ਼ ਆ। ਪਰ ਇੱਥੇ ਇੱਕ ਤਰ੍ਹਾਂ ਨਾਲ ਧਰਮ ਦੀ ਬੇਅਦਬੀ ਕੀਤੀ ਗਈ ਆ। ਤੇ ਮੈਂ ਬੇਨਤੀ ਕਰਦਾ ਆ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਦੇ ਨੁਮਾਇੰਦਿਆਂ ਨੂੰ ਕਿ ਇਹ ਜਿੰਨੇ ਵੀ ਪ੍ਰਬੰਧਕ ਨੇ, ਜਿਨ੍ਹਾਂ ਵੱਲੋਂ ਇਹ ਕੋਝੀ ਕਰਤੂਤ ਕੀਤੀ ਗਈ ਆ, ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਹੋ ਜਿਹੇ ਲੋਕ ਧਰਮ ਚੋਂ ਛੇਕਣ ਵਾਲੇ ਹੁੰਦੇ ਨੇ ਤੇ ਜੋ ਵੀ ਤਨਖਾਹ ਬਣਦੀ ਹੈ, ਇਹਨਾਂ ਨੂੰ ਤਨਖਾਹ ਲਾਈ ਜਾਵੇ। ਅਕਾਲ ਤਖਤ ਸਾਹਿਬ 'ਤੇ ਇਹਨਾਂ ਨੂੰ ਤਲਬ ਕੀਤਾ ਜਾਣਾ ਚਾਹੀਦਾ, ਬਣਦੀ ਤਨਖਾਹ ਇਹਨਾਂ ਨੂੰ ਲਾਉਣੀ ਚਾਹੀਦੀ ਆ, ਤਾਂ ਕਿ ਅੱਗੇ ਤੋਂ ਕੋਈ ਵੀ ਇੱਦਾਂ ਦੀ ਕੋਝੀ ਕਰਤੂਤ, ਇੱਦਾਂ ਦੀ ਚਾਲ ਚੱਲਣ ਦੀ ਕੋਸ਼ਿਸ਼ ਨਾ ਕਰੇ। ਇਹੋ ਜਿਹੇ ਲੋਕ ਸਿੱਖ ਧਰਮ ਦੀਆਂ ਹਮੇਸ਼ਾ ਤੋਂ ਹੀ ਜੜ੍ਹਾਂ ਵੱਢਣ ਦੀ ਕੋਸ਼ਿਸ਼ ਕਰਦੇ ਆਏ ਨੇ, ਪਰ ਇਹ ਧਰਮ, ਸਿੱਖ ਧਰਮ ਏਡਾ ਵਿਸ਼ਾਲ ਰੁੱਖ ਆ ਜਿਹਦੀਆਂ ਜੜ੍ਹਾਂ ਕਿਸੇ ਲੱਲੀ ਛੱਲੀ ਦੇ ਵੱਸ ਦੀ ਗੱਲ ਨਹੀਂ ਗੀਆਂ ਵੱਢਣੀਆਂ। ਕਰੋੜਾਂ ਸਿਰਾਂ ਦੇ ਉੱਤੇ ਇਹ ਸਿੱਖੀ ਦਾ ਜਿਹੜਾ ਮਹਿਲ ਉਸਰਿਆ। ਤੇ ਮੈਂ ਬੇਨਤੀ ਕਰਦਾ ਸੰਗਤ ਜੀ, ਇਹੋ ਜਿਹੇ ਲੋਕਾਂ ਦਾ ਵੱਧ ਤੋਂ ਵੱਧ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।